ਦਾ ਸੀ ਵੀ ਐਸਾ ਕੇਸ ਹੈ ਦੇ ਭਗਵੰਤ ਮਾਨ ਕੋਲੇ ਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ ਉਹ ਚਾਹੇ ਇਹਦੇ ਬਸਦੀਆਂ ਬਾਡੀਆਂ ਅੱਜ ਭਗਵੰਤ ਮਾਨ ਨੇ ਤੇ ਚੇਤ ਕੇਜਰੀ ਵੱਲ ਨੇ ਮਰੋੜੀ ਚ ਬਾਹ ਮਰੋੜੀ ਬਾਹ ਤੇ ਸਿੱਧਾ ਗਿੱਦੜਵਾਏ ਤੋਂ ਵੋਟ ਪਾਉਣ ਗਿਆ ਸੀ ਰਾਜਾ ਬੜਿੰਗ ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ ਸਲੰਡਰ ਕਰਕੇ ਆ ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰ ਮੈਨੂੰ ਤਾਂ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ মিডিਆ ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ ਰੇ ਲੁਧਿਆਣੇ ਦੀ ਕਾਂਗਰਸ ਨੂੰ ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜੋ ਹਜੇ ਵੀ ਉੱਠ ਜੋ ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰ ਗਿਆ ਆ ਕੇ ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ ਬਚ ਜੋ ਹਜੇ ਵੀ ਜਿਹੜੀ ਉਹ ਬਚ ਜੋ ਹਜੇ ਚਲੋ ਥੋੜਾ ਹੋ ਬਾਈ ਚਾਹ ਪੀਨੇ ਆ ਜੀ ਅੱਪ ਕੀ ਇਹ ਕੈਂਡੀਡੇਟ ਗੱਲ ਚਾਹ ਦੇ ਰਹੇ ਆ ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ ਕੇਜਰੀਵਾਲ ਤੇ ਭਗਵੰਤ ਮਾਨ ਦੇ ਡਰੋਂ ਬਿੱਟੂ ਜੀ ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇਥੋਂ ਭੇਜਾਂਗੇ ਇੱਕ ਤਰੀਕ ਦੋ ਅੱਜ ਫਿਰ ਘਰੇ ਅੱਜ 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 ਘਰੇ ਫਿਰ ਅੱਜ ਘਰੇ ਕੀ ਕੀ ਪੈਰ ਫੜਨਾ ਆ ਨਾ ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਐਸਾ ਕੇਸ ਹੈ ਦੇ ਭਗਵੰਤ ਮਾਨ ਕੋਲੇ ਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ ਉਹ ਚਾਹੇ ਇਹਦੇ ਬਸ ਦੀਆਂ ਬਾਡੀਆਂ ਅੱਜ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਮਰੋੜੀ ਚਾ ਬਾਹ ਮਰੋੜੀ ਵਾਂ ਤੇ ਸਿੱਧਾ ਗਿੱਦੜਵਾਏ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ ਸਰਿੰਡਰ ਕਰਕੇ ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰ ਮੈਨੂੰ ਤਾਂ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ মিডিਆ ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ ਰੇ ਲੁਧਿਆਣੇ ਦੀ ਕਾਂਗਰਸ ਨੂੰ ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜੋ ਹਜੇ ਵੀ ਉੱਠ ਜੋ ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰਕੇ ਆ ਕੇ ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਈ ਅੱਜ ਬਚ ਜੋ ਹਜੇ ਵੀ ਜਿਹੜੀ ਆ ਉਹ ਬਚ ਜੋ ਹਜੇ